ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ। ਥੋੜ੍ਹੇ ਦਿਨਾਂ ਤੋਂ ਇੱਕ ਬੜੀ ਚਰਚਾ 'ਚ ਖਬਰ ਆ ਕਿ ਇੱਕੋ ਕੁੜੀ ਨੇ ਆਪਣੇ ਘਰ ਵਾਲੇ ਨੂੰ ਮਾਰਤਾ। ਬਹੁਤ ਬੁਰਾ ਕੀਤਾ, ਇੱਦਾਂ ਨਹੀਂ ਸੀ ਹੋਣਾ ਚਾਹੀਦਾ, ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਆ। ਪਰ ਇੱਕ ਗੱਲ ਆ ਵੀ ਬੰਦਾ ਯੂਨੀਵਰਸਿਟੀ ਤੱਕ ਗਿਆ ਹੋਵੇ, ਉਹ ਕਿਸੇ ਨਾਲ ਤਾਂ ਆਪਣੇ ਦਿਲ ਦੀ ਗੱਲ ਕਰੇ। ਉਹਦੇ ਜ਼ੁਲਮ ਅੱਜ ਤਾਂ ਨਹੀਂ ਸੀ ਵੱਧ ਗਏ, ਖਬਰਾਂ ਉਹ ਕਦੀ ਕੁ ਜ਼ੁਲਮ ਕਰਦੀ ਸੀ ਉਹਦੇ 'ਤੇ। ਉਹਦੇ ਭੈਣ, ਮਤਲਬ ਭੈਣ ਨੂੰ ਜਾਂ ਉਹਦੇ ਮਾਂ ਬਾਪ ਨੂੰ ਕੋਈ ਉਹਨਾਂ ਦੇ ਰਹਿਣ ਸਹਿਣ ਤੋਂ ਕੋਈ ਨਹੀਂ ਪਤਾ ਲੱਗਿਆ ਵੀ ਇਹਨਾਂ 'ਚ ਕੀ ਖਟਪਟ ਚੱਲਦੀ ਹੈ, ਕੀ ਨਹੀਂ ਚੱਲਦੀ ਹੈ। ਦੂਜਾ, ਜਦੋਂ ਸਾਨੂੰ ਇੱਥੇ ਜ਼ਿਆਦਾ ਹੈਗੀ, ਫਿਰ ਅਸੀਂ ਬਾਹਰਲੀਆਂ ਕੁੜੀਆਂ ਨੂੰ ਕਿਉਂ ਇੱਦਾਂ ਤਰਜੀਹ ਦਿੰਦੇ ਹਾਂ? ਕਿਉਂ ਨਹੀਂ ਇੱਥੇ ਰਹਿ ਕੇ ਆਪਣਾ ਜੀਵਨ ਸਫਲਾ, ਸੁਖੀ ਸੁਖੀ ਬਿਤਾ ਸਕਦੇ? ਸੋ ਲਾਲਚ ਕਰਨਾ ਬੁਰੀ ਬਲਾ ਹੈ।